ਬਿਹਾਰ ਵਿਧਾਨ ਸਭਾ ਚੋਣਾਂ ਤੋਂ ਜਿਹੜੇ ਨਵੇਂ ਅਪਡੇਟ ਨੇ, ਉਹ ਲਗਾਤਾਰ ਆ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਬਿਹਾਰ ਵਿਧਾਨ ਸਭਾ ਚੋਣਾਂ ਤੋਂ ਜਿਹੜੇ ਅਪਡੇਟਸ ਨੇ, ਉਹ ਲਗਾਤਾਰ ਆ ਰਹੇ ਨੇ। ਫਿਲਹਾਲ ਦੇ ਲਈ ਜਿਹੜਾ ਅਪਡੇਟ ਆਇਆ ਹੋਇਆ ਹੈ ਕਿ ਸਵੇਰੇ ਨੌਂ ਵਜੇ ਤੱਕ ਜਿਹੜੀ ਗਿਆਰਾਂ ਪਰਸੈਂਟ VOTING ਹੈ ਹੋ ਚੁੱਕੀ ਸੀ, ਤੇ ਜਿਸ ਤੋਂ ਬਾਅਦ ਕੀ ਇੱਕ ਜਿਹੜੀ ਹੋਰ ਨਵੀਂ ਜਾਣਕਾਰੀ ਹੈ ਉਹ ਮਿਲੀ ਹੈ, ਉਹ ਇਹ ਮਿਲੀ ਹੈ ਕਿ ਜਿਹੜੇ ਦਸ ਜ਼ਿਲ੍ਹੇ ਨੇ ਬਿਹਾਰ ਦੇ, ਦਸ ਜ਼ਿਲ੍ਹੇ, ਭਾਵ ਕਿ ਟੋਟਲ ਜਿਹੜੇ ਅਠਾਰਾਂ ਜ਼ਿਲ੍ਹੇ ਨੇ, ਉਹਨਾਂ ਦੇ ਵਿੱਚ ਜਿਹੜੀ VOTING ਦੀ ਪ੍ਰਕਿਰਿਆ ਹੈ ਉਹ ਚੱਲ ਰਹੀ ਹੈ। ਇੱਕ ਸੌ ਇੱਕੀ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ VOTING ਹੋ ਰਹੀ ਹੈ। ਪਰ ਫਿਲਹਾਲ ਦੇ ਲਈ ਜਿਹੜੀ ਜਾਣਕਾਰੀ ਬਰਾਮਦ ਹੋਈ ਹੈ, ਉਹ ਹੈ ਕਿ ਦਸ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਈਵੀਐਮ ਮਸ਼ੀਨ ਹੈ ਉਹ ਚੱਲਣੀਆਂ ਬੰਦ ਹੋ ਗਈਆਂ ਨੇ, ਯਾਨੀ ਕਿ ਖਰਾਬ ਹੋ ਗਈਆਂ ਨੇ। ਹੁਣ ਅੱਗੇ ਦੇ ਲਈ ਦੇਖਣਾ ਹੋਏਗਾ ਕਿ ਇਹਨਾਂ ਵਿਧਾਨ ਸਭਾ ਚੋਣਾਂ ਨੂੰ ਸਿਖਰ ਤੱਕ ਕਿਵੇਂ ਪਹੁੰਚਾਇਆ ਜਾਂਦਾ ਹੈ। ਅੱਜ ਪਹਿਲਾ ਪੜਾਅ ਹੈ ਵਿਧਾਨ ਸਭਾ ਚੋਣਾਂ ਦਾ। ਫਿਲਹਾਲ ਦੇ ਲਈ ਲਗਾਤਾਰ ਅਪਡੇਟਸ ਆ ਰਹੇ ਨੇ ਤੇ ਤੁਸੀਂ ਵੀ ਅਪਡੇਟਸ ਲਈ ਦੇਖਦੇ ਰਹੋ ਸਾਡਾ ਚੈਨਲ Punjabi Link Media. Like ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।